ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਕਣਕ ਵਿੱਚ ਮੈਗਨੀਜ਼ ਦੀ ਘਾਟ ਦੀਆਂ ਬਾਰੇ ਗੱਲ ਕਰਾਂਗੇ ਵੀ ਇਹਦੀ ਕੀ ਨਿਸ਼ਾਨੀਆਂ ਹੁੰਦੀਆਂ ਅਤੇ ਆਪਾਂ ਕਿਵੇਂ ਪੂਰਤੀ ਕਰ ਸਕਦੇ ਹਾਂ। ਪਹਿਲਾਂ ਇਹਦੀ ਘਾਟ ਹੁੰਦੀ ਹੈ ਵੀ ਪਾਣੀ ਤੋਂ ਦੋ ਤਿੰਨ ਲੱਗਣ ਤੋਂ 2-3 ਦਿਨ ਬਾਅਦ ਹੀ ਦਿਖਾਈ ਦਿੰਦੀ ਹੈ ਇਹਦੀ ਨਿਸ਼ਾਨੀ। ਵਿਚਕਾਰਲੇ ਪੱਤਿਆਂ ਦੀਆਂ ਜਿਹੜੀਆਂ ਨਾੜੀਆਂ ਹੁੰਦੀਆਂ, ਉਹਦੇ ਵਿਚਕਾਰਲੇ ਹਿੱਸੇ ਪੀਲੇ ਅਤੇ ਗੁਲਾਬੀ ਰੰਗ ਦੇ ਧੱਬੇ ਬਣ ਜਾਂਦੇ ਨੇ ਵਿਚਕਾਰਲੇ ਪੱਤਿਆਂ ਦੇ। ਧੱਬਿਆਂ ਦੇ ਮੁੱਢ ਵਾਲੇ ਦੇ ਤਿੰਨ ਤੇ ਹਿੱਸੇ, ਦੋ ਤੋਂ ਤਿੰਨ ਹਿੱਸੇ ਹੁੰਦੇ ਆ, ਉਹਦੇ ਜ਼ਿਆਦਾ ਲੰਮੀਆਂ ਧਾਰੀਆਂ ਬਣ ਜਾਂਦੀਆਂ ਹਨ ਅਤੇ ਬਹੁਤ ਜ਼ਿਆਦਾ ਘਾਟ ਨਾਲ ਬੂਟਾ ਸੁੱਕ ਵੀ ਜਾਂਦਾ। ਸਿੱਟਾ ਨਿਕਲਣ ਸਮੇਂ ਟੀਸੀ ਦੇ ਪੱਤਿਆਂ ਦੇ ਨਿਸ਼ਾਨੀਆਂ ਸਾਫ਼ ਦਿਖਾਈ ਦਿੰਦੀਆਂ ਹਨ। ਇਹ ਤਾਂ ਹੈਗੀਆਂ ਨਿਸ਼ਾਨੀਆਂ। ਇਹਦੀ ਆਪਾਂ ਪੂਰਤੀ ਕਿਵੇਂ ਕਰ ਸਕਦੇ? ਪੂਰਤੀ ਲਈ ਮੈਗਨੀਜ਼ ਦੀ ਘਾਟ ਵਾਲੀਆਂ ਜ਼ਮੀਨਾਂ ਵਿੱਚ ਮੈਗਨੀਜ਼ ਸਲਫੇਟ ਦੀ 0.5% ਘੋਲ, 1 ਕਿਲੋ ਮੈਗਨੀਜ਼ ਸਲਫੇਟ 200 ਲੀਟਰ ਪਾਣੀ ਵਿੱਚ ਵਰਤੋ ਅਤੇ ਇਸ ਦਾ ਛਿੜਕਾਅ ਕਰੋ ਅਤੇ ਇਹ ਪਾਣੀ ਤੋਂ 2 ਤੋਂ 4 ਦਿਨ ਪਹਿਲਾਂ ਕਰੋ ਅਤੇ ਉਸ ਤੋਂ ਬਾਅਦ ਪਾਣੀ ਤੋਂ ਤਿੰਨ ਛਿੜਕਾਅ ਜ਼ਰੂਰ ਕਰੋ ਹਫ਼ਤੇ ਹਫ਼ਤੇ ਦੇ ਫਰਕ ਨਾਲ, ਅਤੇ ਧੁੱਪਾਂ ਦੇ ਵਿੱਚ ਹੀ ਕਰਨੇ ਚਾਹੀਦੇ ਹਨ। ਇੱਕ ਗੱਲ ਯਾਦ ਰੱਖੋ, ਮੈਗਨੀਜ਼ ਸਲਫੇਟ ਦੀ ਸਪਰੇਅ ਹੀ ਕਰੋ, ਇਸ ਨੂੰ ਜ਼ਮੀਨ ਵਿੱਚ ਨਹੀਂ ਪਾਉਣਾ ਚਾਹੀਦਾ ਕਿਉਂਕਿ ਇਹਦੀ ਸਪਰੇਅ ਹੀ ਕੰਮ ਕਰਦੀ ਹੈ। ਧੰਨਵਾਦ।